Everyone, welcome or welcome back to my channel. So ਅੱਜ ਆਪਾਂ ਪੰਜਾਬੀ ਸਾਹਿਤ ਦਾ BA semester 4 ਦਾ ਪ੍ਰੀਵੀਅਸ ਈਅਰ ਦਾ ਕੁਐਸਚਨ ਪੇਪਰ ਡਿਸਕਸ ਕਰਾਂਗੇ। ਇਹਦੇ ਵਿੱਚ ਬਹੁਤ ਹੀ ਇੰਪੋਰਟੈਂਟ ਕੁਐਸਚਨਸ ਆਏ ਹੋਏ ਨੇ ਤੇ ਨਾਲ ਹੀ ਤੁਹਾਨੂੰ ਪੇਪਰ ਦਾ ਪੈਟਰਨ ਵੀ ਪਤਾ ਲੱਗ ਜਾਏਗਾ। ਤੇ ਮੈਂ ਤੁਹਾਨੂੰ ਇਹਦੇ ਵਿੱਚ ਇਹ ਵੀ ਦੱਸੂੰਗੀ ਕਿ ਕਿਹੜੇ ਇਸ ਸਾਲ ਇੰਪੋਰਟੈਂਟ ਨੇ, ਸ਼ਾਰਟ ਵੀ ਤੇ ਲੌਂਗ ਵੀ। ਵੈਸੇ ਤਾਂ ਮੈਂ ਇੰਪੋਰਟੈਂਟ ਕੁਐਸਚਨ ਪਾ ਚੁੱਕੀ ਹਾਂ, ਲੇਕਿਨ ਫਿਰ ਵੀ ਜਿਹੜਾ ਹੈ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਜਾਊਂਗੀ। 2024 ਦਾ ਇਹ ਕੁਐਸਚਨ ਪੇਪਰ ਹੈ, 2023 ਦਾ ਵੀ ਕੁਐਸਚਨ ਪੇਪਰ ਆਪਾਂ ਡਿਸਕਸ ਕਰਾਂਗੇ, ਠੀਕ ਹੈ। ਤੇ ਵੱਧ ਤੋਂ ਵੱਧ ਪਹਿਲਾਂ ਚੈਨਲ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਸੋ ਸਮਾਂ 3 ਘੰਟੇ ਹੁੰਦਾ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਤੇ ਮੈਕਸਿਮਮ ਮਾਰਕਸ 75 ਹੁੰਦੇ ਨੇ। ਇਹ ਜਿਹੜੇ ਨੇ ਰੈਗੂਲਰ ਵਾਲਿਆਂ ਦਾ ਕੁਐਸਚਨ ਪੇਪਰ ਹੈ, ਲੇਕਿਨ ਪ੍ਰਾਈਵੇਟ ਤੇ ਡਿਸਟੈਂਸ ਵਾਲਿਆਂ ਲਈ ਵੀ ਓਨਾ ਹੀ ਇੰਪੋਰਟੈਂਟ ਹੈ। ਦੇਖੋ, ਸੈਕਸ਼ਨ ਏ ਦੇ ਵਿੱਚੋਂ ਜਾਂ ਭਾਗ ਊੜਾ ਕਹਿ ਲਓ, ਤਾਂ ਇਹਦੇ ਵਿੱਚ ਦੋ ਪ੍ਰਸ਼ਨ ਕਰਨੇ ਆ ਆਪਾਂ ਨੇ, ਪੰਜ ਆਪਾਂ ਨੂੰ ਦਿੱਤੇ ਹੋਏ ਹੋਣਗੇ। 1700 ਈਸਵੀ ਤੋਂ 1900 ਈਸਵੀ ਤੱਕ ਪੰਜਾਬੀ ਸਾਹਿਤ ਦੀਆਂ ਕਿਹੜੀਆਂ-ਕਿਹੜੀਆਂ ਕਾਵਿ ਧਾਰਾਵਾਂ ਪ੍ਰਚਲਿਤ ਹੋਈਆਂ? ਪੰਜਾਬੀ ਸਾਹਿਤ ਨੂੰ ਆਧੁਨਿਕ ਯੁੱਗ ਵਿੱਚ ਪ੍ਰਵੇਸ਼ ਕਰਾਉਣ ਲਈ ਈਸਾਈ ਮਿਸ਼ਨਰੀਆਂ ਦਾ ਯੋਗਦਾਨ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਮੈਂ ਵੀ ਕਰਵਾ ਕੇ ਹਟੀ ਹਾਂ। ਤੇ ਅਗਰ ਤੁਹਾਨੂੰ ਕਾਵਿ ਧਾਰਾਵਾਂ ਵਾਲਾ ਆ ਜੇ ਤਾਂ ਜਿੰਨੀਆਂ ਵੀ ਕਾਵਿ ਧਾਰਾਵਾਂ ਲੰਘ ਕੇ ਗਈਆਂ ਨੇ, ਠੀਕ ਹੈ, ਉਹਦੇ ਬਾਰੇ ਥੋੜ੍ਹਾ ਥੋੜ੍ਹਾ ਜਿਹੜਾ ਹੈ ਲਿਖ ਦੇਣਾ ਹੈ। 18ਵੀਂ ਸਦੀ ਦੀ ਵਾਰਤਕ ਦੀਆਂ ਪ੍ਰਮੁੱਖ ਮੁੱਖ ਪ੍ਰਵਿਰਤੀਆਂ, ਤਾਂ ਇਹ ਵੀ ਵਾਰਤਕ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ 18ਵੀਂ ਸਦੀ 'ਚ ਹੋਈਆਂ, ਇਹ ਧਿਆਨ ਰੱਖ ਲਿਓ। 18ਵੀਂ ਵਾਲੇ ਕਿਹੜੇ ਨੇ ਤੇ 19ਵੀਂ ਸਦੀ ਵਾਲੇ ਜਿਹੜੇ ਆ ਤੁਸੀਂ ਕਿਹੜੇ ਕਰ ਰਹੇ ਹੋ, ਠੀਕ ਹੈ। ਦੋਨੋਂ ਡਿਫਰੈਂਟ ਹੈ, ਲੇਕਿਨ ਮੈਂ ਵੀਡੀਓਜ਼ ਦੇ ਵਿੱਚ ਜਿਹੜਾ ਹੈ ਅਲੱਗ-ਅਲੱਗ ਪਾ ਰਹੀ ਹਾਂ। ਤੇ ਇਹਦੇ ਥਰੂ ਅਗਰ ਉਹਨਾਂ ਨੇ ਇਹ ਪੁੱਛ ਲਿਆ 18ਵੀਂ 19ਵੀਂ ਸਦੀ, ਤਦ ਤੁਸੀਂ ਜਿਹੜਾ ਹੈ ਦੋਨਾਂ ਨੂੰ ਕਲੈਪ ਕਰਕੇ ਲਿਖ ਆਉਣਾ, ਠੀਕ ਹੈ। 1800 ਤੋਂ ਲੈ ਕੇ 1850 ਈਸਵੀ ਤੱਕ ਉਪਜੇ ਵੀਰ ਕਾਵਿ ਦੇ ਉੱਤੇ ਨੋਟ ਲਿਖੋ। ਤਾਂ ਇਹ ਡਾਇਰੈਕਟ ਇਹਨਾਂ ਨੇ 18ਵੀਂ 19ਵੀਂ ਦੋਨੋਂ ਪੁੱਛੇ ਨੇ ਵੀਰ ਕਾਵਿ, ਠੀਕ ਹੈ। ਤਾਂ ਦੋਨਾਂ ਦੇ ਤੁਸੀਂ ਦੋ ਦੋ ਤਿੰਨ ਤਿੰਨ ਜਿਹੜੇ ਨੇ ਕਵੀ ਲਿਖ ਕੇ ਆ ਜਾਣੇ ਨੇ। 19ਵੀਂ ਸਦੀ ਦੇ ਕਿੱਸਾ ਕਾਵਿ ਧਾਰਾ ਦੇ ਬਾਰੇ ਜਿਹੜਾ ਹੈ ਪ੍ਰਮੁੱਖ ਪ੍ਰਵਿਰਤੀਆਂ ਦੇ ਬਾਰੇ ਲਿਖੋ, ਤਾਂ ਕੱਲੀ 19ਵੀਂ ਸਦੀ ਇੱਥੇ ਆਈ ਹੈ, ਠੀਕ ਹੈ। ਜ਼ਿਆਦਾਤਰ ਇਹ ਕੁਐਸਚਨ ਇੰਪੋਰਟੈਂਟ ਹੈ। ਤੇ ਭਾਗ ਆੜਾ ਦੇ ਵਿੱਚ ਕਿਹੜੇ ਕੁਐਸਚਨ ਪੁੱਛੇ ਗਏ ਨੇ? ਤਾਂ ਦੇਖੋ, ਉੱਪਰ ਵਾਲੇ ਤਾਂ ਕੁਐਸਚਨ ਜਿਹੜੇ ਸੀ ਦੋ 10-10 ਨੰਬਰ ਦੇ ਸੀ, ਤਾਂ it means ਆਪਾਂ ਨੇ 2.5-3 ਪੇਜਿਸ ਦਾ ਅਟੈਂਪਟ ਕਰਕੇ ਆਉਣਾ। ਤੇ ਇਹ ਹੈਗਾ 13 ਨੰਬਰ ਦਾ, ਤਾਂ it means ਇਹਦੇ ਵਿੱਚ 2.5-3 ਪੇਜ, 3.5 ਪੇਜ ਆਪਾਂ ਇਹਦੇ ਕਰਕੇ ਆਉਣਾ। 2.5 ਜਿਨ੍ਹਾਂ ਦੀ ਛੋਟੀ ਹੈਂਡ ਰਾਈਟਿੰਗ ਹੈ, 3 ਤੱਕ ਤੁਸੀਂ ਇਹਨੂੰ ਵਧਾ ਕੇ ਲਿਖ ਕੇ ਆ ਸਕਦੇ ਹੋ, ਠੀਕ ਹੈ। ਜਿਨ੍ਹਾਂ ਦੀ ਜ਼ਿਆਦਾ ਮੋਟੀ ਹੈਂਡ ਰਾਈਟਿੰਗ ਹੈ, ਉਹਨਾਂ ਦਾ 3.5 ਪੇਜਾਂ ਤੱਕ ਇਹ ਹੋ ਸਕਦਾ। ਤੇ ਇੱਕ ਦਾ ਆਪਾਂ ਨੇ ਜਿਹੜਾ ਹੈ ਉੱਤਰ ਦੇਣਾ। ਕਿੱਸਾ ਕਾਵਿ ਰੂਪ ਦੀ ਪਰਿਭਾਸ਼ਾ, ਪ੍ਰਕਿਰਤੀ ਦੇ ਬਾਰੇ ਦੱਸੋ। ਕਾਫੀ ਦੇ ਤੱਤਾਂ ਦੇ ਨਾਲ ਜਾਣ ਪਛਾਣ ਕਰੋ। ਇਹ ਸਾਰੇ ਕੁਐਸਚਨ ਮੈਂ ਕਰਵਾਏ ਹੋਏ ਨੇ। ਇੱਕ ਸਫਲ ਨਿਬੰਧ ਲਈ ਕਿਹੜੇ ਕਿਹੜੇ ਤੱਤਾਂ ਦਾ ਹੋਣਾ ਜ਼ਰੂਰੀ ਹੈ? ਤਾਂ ਬਹੁਤ ਹੀ ਇੰਪੋਰਟੈਂਟ ਹੈ ਕਾਫੀ ਤੇ ਜਿਹੜਾ ਹੈ ਆਪਾਂ ਸਫਲ ਨਿਬੰਧ, ਇਹ ਦੋਨੋਂ ਕੁਐਸਚਨ ਜਿਹੜੇ ਨੇ ਬਹੁਤ ਵਧੀਆ ਤਰੀਕੇ ਨਾਲ ਅਟੈਂਪਟ ਹੋ ਜਾਂਦੇ ਆ। ਅਗਰ ਐਦਾਂ ਦਾ ਕੁਝ ਆ ਜੇ ਤਾਂ ਤੁਸੀਂ ਨਿਬੰਧ ਵਾਲਾ ਕੁਐਸਚਨ ਲਿਖਿਆ, ਕਿਉਂਕਿ ਇਹਦੇ ਵਿੱਚ ਆਪਾਂ ਬਹੁਤ ਕੁਝ ਲਿਖ ਸਕਦੇ ਹਾਂ। ਬਹੁਤ ਜ਼ਿਆਦਾ ਹੀ ਇਹ ਇੰਪੋਰਟੈਂਟ ਕੁਐਸਚਨ ਹੈ ਨਿਬੰਧ ਵਾਲਾ, ਠੀਕ ਹੈ। ਤੇ ਅਗਰ ਕਿੱਸਾ ਕਾਵਿ ਰੂਪ ਆ ਜੇ ਤਾਂ it means ਆਪਾਂ ਇਹਦੇ ਵਿੱਚ ਜਿਹੜੇ ਹੈ ਮੇਨ ਮੇਨ ਰਾਈਟਰ ਵੀ ਲਿਖ ਸਕਦੇ ਹਾਂ, ਠੀਕ ਹੈ। ਤਾਂ ਇਹ ਦੇਖ ਲਿਓ ਕਿ ਐਂ ਨਾ ਜਾਇਓ ਕਿ ਵੀ ਛੋਟਾ ਕੁਐਸਚਨ ਪਹਿਲਾਂ ਅਟੈਂਪਟ ਕਰ ਦਈਏ ਨਾ, ਇਹ ਤੁਸੀਂ ਇਹ ਦੇਖ ਲਿਓ ਕਿ ਲੌਂਗ 3 ਪੇਜਾਂ ਦਾ ਹੈ, 2.5-3 ਪੇਜਾਂ ਦਾ ਇਹ ਬਣ ਜਾਊਗਾ, ਤਾਂ ਜਿਹੜੇ ਬਣ ਰਹੇ ਨੇ ਉਹੀ ਅਟੈਂਪਟ ਆਪਾਂ ਨੇ ਕਰਨੇ ਆ, ਠੀਕ ਹੈ। ਕਿੱਸੇ ਦੇ ਵਿੱਚ ਤੁਸੀਂ ਕਿੱਸਾਕਾਰਾਂ ਦੇ ਨਾਮ ਜਿਹੜੇ ਆ ਲਿਖ ਸਕਦੇ ਹੋ, ਪਲੱਸ ਹੈ ਨਾ ਹੀਰ ਰਾਂਝੇ ਵਾਲਾ ਕਿੱਸਾ ਹੋ ਗਿਆ, ਹਾਸ਼ਮ ਸ਼ਾਹ ਦਾ ਕਿੱਸਾ ਹੋ ਗਿਆ, ਹੈ ਨਾ, ਅਤੇ ਵਾਰਿਸ ਸ਼ਾਹ ਦਾ ਕਿੱਸਾ ਹੋ ਗਿਆ। ਇੱਦਾਂ ਕਿੱਸਿਆਂ ਦੇ ਨਾਮ ਜਿਹੜੇ ਆ ਤੁਸੀਂ ਕਿਹਨੇ ਕਿਹੜਾ ਕਿੱਸਾ ਲਿਖਿਆ, ਕਿਹੜੇ ਕਿਹੜੇ ਉਹਦੇ ਵਿੱਚ, ਕਿਉਂਕਿ ਤੁਸੀਂ ਇੱਥੇ ਜਿਹੜਾ ਹੈ ਆਪਣਾ ਉੱਪਰ ਵਾਲੇ ਕੁਐਸਚਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਯਾਦ ਕਰ ਚੁੱਕੇ ਹਾਂ ਨਾ ਕਿੱਸਾ ਕਾਵਿ ਵਾਲਾ, ਤਾਂ ਇਹਦੇ ਵਿੱਚ ਤੁਸੀਂ ਮੇਨ ਮੇਨ ਕਿੱਸਾਕਾਰਾਂ ਦੇ ਨਾਮ ਵੀ ਜਿਹੜੇ ਆ ਦੇ ਸਕਦੇ ਹੋ, ਹੈ ਨਾ। ਤਾਂ ਪ੍ਰੈਜ਼ੈਂਟੇਬਲ ਤਰੀਕੇ ਨਾਲ ਬਣਾ ਕੇ ਉਹਨਾਂ ਦੇ ਪ੍ਰਕਿਰਤੀ ਕਿੱਦਾਂ ਦੀ ਹੈ, ਤੁਸੀਂ ਮੇਨ ਫੀਚਰਸ ਇਹਦੇ ਦੱਸ ਦੇਣੇ ਨੇ। ਅਤੇ ਇੱਕ ਪ੍ਰਸ਼ਨ ਦਾ ਉੱਤਰ ਚਾਹੇ ਤਾਂ ਸਾਰ ਯਾਦ ਕਰ ਲਓ ਸਭ ਦੇ, ਚਾਹੇ ਵਿਸ਼ਾ ਵਸਤੂ, ਦੇਸ਼ ਅਤੇ ਲੋਕ, ਪੰਜਾਬੀਆਂ ਦਾ ਖੇਡ ਸੱਭਿਆਚਾਰ, ਤਾਂ ਇਹ ਬਹੁਤ ਇੰਪੋਰਟੈਂਟ ਹੈ। ਖੇਡ ਸੱਭਿਆਚਾਰ ਦੇ ਵਿੱਚ ਸਾਰੀਆਂ ਖੇਡਾਂ ਬਹੁਤ ਇੰਪੋਰਟੈਂਟ ਟੋਪਿਕ ਹੈ, ਇਹ ਆ ਜਾਂਦਾ, ਠੀਕ ਹੈ। ਪੰਜਾਬੀ ਸੱਭਿਆਚਾਰ ਅਤੇ ਨਾਰੀ ਪਿਛਲੇ ਸਾਲ ਆਇਆ, ਇਸ ਸਾਲ ਇਹਦੇ ਆਉਣ ਦੇ ਚਾਂਸਸ ਘੱਟ ਆ, ਠੀਕ ਹੈ। ਅਤੇ ਭਾਗ ਈੜੀ ਦੇ ਵਿੱਚ ਕਿਹੜੇ ਕੁਐਸਚਨ ਪੁੱਛੇ ਗਏ ਨੇ? 18ਵੀਂ ਸਦੀ ਦੇ ਸੂਫੀ ਕਵੀਆਂ ਦੇ ਨਾਮ। ਤਾਂ ਦੇਖੋ, ਸਿਰਫ ਔਰ ਸਿਰਫ ਇਹਨਾਂ ਨੇ ਸੂਫੀ ਕਵੀਆਂ ਦੇ ਨਾਮ ਪੁੱਛਣੇ 18ਵੀਂ ਸਦੀ ਦੇ, ਤੁਹਾਨੂੰ ਯਾਦ ਹੋਣੇ ਚਾਹੀਦੇ ਆ, 4-5 ਨੇ, ਤਾਂ ਇਹ ਜ਼ਰੂਰੀ ਲਿਖਣੇ ਨੇ। ਉਹਨਾਂ ਦੇ ਬਾਰੇ ਉਹਨਾਂ ਨੇ ਕੀ ਕੀ ਲਿਖਿਆ ਥੋੜ੍ਹਾ ਥੋੜ੍ਹਾ ਜ਼ਰੂਰ ਲਿਖ ਕੇ ਆਉਣਾ। ਅਲੀ ਹੈਦਰ ਦੀ ਰਚਨਾ ਦੇ ਵਿਸ਼ੇ ਕਿਹੜੇ ਕਿਹੜੇ ਸੀ, ਮਤਲਬ ਅਲੀ ਹੈਦਰ ਦਾ ਮਤਲਬ ਕਿਹੜੇ ਕਿਹੜੇ ਥੀਮਸ ਦੇ ਉੱਤੇ ਇਹਨਾਂ ਨੇ ਕੰਮ ਕੀਤਾ ਹੈ। ਇਸ਼ਕ ਬਾਰੇ ਹਾਸ਼ਮ ਦੇ ਕੀ ਵਿਚਾਰ ਸੀਗੇ, ਤੇ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੇ ਇਹ ਜਿਹੜਾ ਹੈ ਇਹ ਪਰਮਾਤਮਾ ਦੇ ਨਾਲ ਜਿਹੜਾ ਹੈ ਇਸ਼ਕ ਨੂੰ ਜੋੜ ਕੇ ਜਿਹੜੇ ਸੀਗੇ ਚੱਲਦੇ ਸੀ। ਮੁਕਬਲ ਅਤੇ ਅਹਿਮਦ ਗੁੱਜਰ ਦੇ ਹੀਰ ਰਾਂਝਾ ਕਿੱਸਿਆਂ ਵਿਚਕਾਰ ਅੰਤਰ ਦੱਸੋ, ਵੀ ਮੁਕਬਲ ਦਾ ਜਿਹੜਾ ਹੀਰ ਰਾਂਝੇ ਦਾ ਕਿੱਸਾ ਹੈ, ਅਹਿਮਦ ਗੁੱਜਰ ਦਾ, ਦੋਨਾਂ 'ਚ ਡਿਫਰੈਂਸ ਕੀ ਹੈ। ਤੇ ਮੈਂ ਕੁਐਸਚਨ ਕਰਵਾਏ ਹੋਏ ਨੇ ਲੌਂਗ ਦੇ ਵਿੱਚ, ਤਾਂ ਉਹਦੇ ਵਿੱਚ ਮੈਂ ਦੱਸਿਆ ਵੀ ਹੈ। ਸੱਭਿਅਤਾ ਅਤੇ ਸੱਭਿਆਚਾਰ ਦੇ ਵਿੱਚ ਫਰਕ ਦੱਸੋ। ਸੱਭਿਅਤਾ ਦਾ ਮਤਲਬ ਕੀ ਹੈਗਾ? ਸਿਵਲਾਈਜੇਸ਼ਨ, ਅਤੇ ਸੱਭਿਆਚਾਰ ਦਾ ਮਤਲਬ ਕੀ ਹੈਗਾ? ਕਲਚਰ, ਠੀਕ ਹੈ। ਤੇ ਇੰਪੋਰਟੈਂਟ ਹੈ ਇਹ ਵੀ ਕੁਐਸਚਨ। ਪੰਜਾਬੀ ਸੱਭਿਆਚਾਰ ਦੀ ਕਦਰ ਪ੍ਰਣਾਲੀ ਲੇਖ ਦੇ ਆਧਾਰ 'ਤੇ ਪੰਜਾਬੀਆਂ ਦੇ ਚਾਰ ਗੁਣ ਦੱਸੋ। ਤਾਂ ਇਹਦੇ ਵਿੱਚ ਇਹ ਲੌਂਗ ਕੁਐਸਚਨ ਅਗਰ ਤੁਸੀਂ ਕੀਤਾ ਤਾਂ ਓਬਵੀਅਸਲੀ ਇੱਦਾਂ ਦੇ ਸ਼ਾਰਟ ਕੁਐਸਚਨ ਪੁੱਛੇ ਜਾਣਗੇ। ਤੇ ਮਰਦਾਂ ਦਾ ਜਿਹੜਾ ਗਿੱਧਾ ਹੈਗਾ ਮਲਵਈ ਗਿੱਧਾ, ਉਹਦੇ ਵਿੱਚ ਇਵੇਂ ਦੇ ਕੁਐਸਚਨ ਪੁੱਛੇ ਜਾਣਗੇ, ਠੀਕ ਹੈ। ਗਿੱਧੇ ਦੇ ਵਿੱਚ ਕੀ ਕੀ ਯੂਜ਼ ਹੁੰਦਾ ਹੈ, ਨਾ, ਜਿੰਨੇ ਵੀ ਸ਼ਾਰਟ ਕੁਐਸਚਨ ਹੈਗੇ ਨੇ। ਪਲੱਸ ਜੇ ਆਪਾਂ ਗੱਲ ਕਰੀਏ ਤਾਂ ਖੇਡਾਂ ਦੇ ਵਿੱਚ ਵੀ ਜਿਹੜਾ ਹੈ ਕੁਐਸਚਨ ਆ ਸਕਦਾ ਵੀ ਬਜ਼ੁਰਗਾਂ ਦੀਆਂ ਖੇਡਾਂ, ਮਰਦਾਂ ਦੀਆਂ ਖੇਡਾਂ, ਠੀਕ ਹੈ, ਲੜਕੀਆਂ ਦੀਆਂ ਖੇਡਾਂ, ਐਵੇਂ ਦੇ ਕੁਐਸਚਨ, ਨੌਜਵਾਨਾਂ ਦੀਆਂ ਖੇਡਾਂ ਕਿਹੜੀਆਂ ਕਿਹੜੀਆਂ ਨੇ, ਠੀਕ ਹੈ। ਤੇ ਮੱਧਕਾਲ ਦੇ ਵੈਸ਼ਨਵ ਕਵੀਆਂ ਦੇ ਨਾਮ ਲਿਖੋ, ਤੇ ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਵੈਸ਼ਨਵ ਤੇ ਸ਼ੈਵ ਕਵੀਆਂ ਦੇ ਨਾਮ ਲਿਖੋ। ਦੁੱਲਾ ਭੱਟੀ ਕਹਾਣੀ ਵਿੱਚ ਸੁੰਦਰੀ ਕੌਣ ਸੀਗੀ? ਤਾਂ ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਕੱਤਣੀ ਕੀ ਹੁੰਦੀ ਹੈ? ਕੁੜੀਆਂ ਨੇ ਇਸ ਸੰਬੰਧੀ ਕਿਹੜੇ ਕਿਹੜੇ ਗੀਤ ਗਾਏ ਨੇ ਕੱਤਣੀ ਦੇ ਉੱਤੇ, ਠੀਕ ਹੈ। ਕੋਈ ਬੋਲੀ ਵੀ ਪੁੱਛ ਸਕਦੇ ਨੇ ਇਹ ਤੁਹਾਡਾ ਜਿਹੜਾ ਤ੍ਰਿੰਜਣ ਵਾਲਾ ਚੈਪਟਰ ਉਹਦੇ ਵਿੱਚੋਂ। ਚਾਰ ਚਿਰਾਗ ਲੇਖ ਦੇ ਆਧਾਰ 'ਤੇ ਅੱਜ ਕੱਲ੍ਹ ਸਰਕਸ ਦੇ ਕਲਾਕਾਰਾਂ ਦਾ ਕੀ ਹਾਲ ਹੈ? ਕੀ ਪੰਜਾਬ ਦੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਨਿਰੋਲ ਆਰਥਿਕਤਾ ਨਾਲ ਸੰਬੰਧਿਤ ਨੇ? ਤਾਂ ਇਹ ਜਿਹੜਾ ਆਊਟ ਆਫ ਸਿਲੇਬਸ ਇਹ ਪੁੱਛ ਲੈਂਦੇ ਨੇ, ਤੇ ਇਹ ਤੁਸੀਂ ਆਪਣੇ ਕੋਲੋਂ ਬਣਾ ਕੇ ਲਿਖ ਕੇ ਆਉਣਾ। ਜੰਗਨਾਮਾ ਕੀ ਹੁੰਦਾ ਹੈ? ਠੀਕ ਹੈ, ਜੋ ਜੰਗਾਂ ਦਾ ਜਿਹੜਾ ਹੈ ਹਾਲ ਦੱਸਦਾ ਉਹਨੂੰ ਜੰਗਨਾਮਾ ਕਹਿੰਦੇ ਆ, ਜੰਗ ਦੇ ਨਾਲ ਸੰਬੰਧਿਤ ਹੁੰਦਾ।
ਤੇ ਕੋਈ ਵੀ ਇੱਕ ਪਰਿਭਾਸ਼ਾ ਤੁਸੀਂ ਲਿਖ ਦੇਣੀ ਹੈ, ਨਹੀਂ ਤਾਂ ਅਗਰ ਨਹੀਂ ਆਉਂਦੀ, ਆਪਣੇ ਕੋਲੋਂ ਬਣਾ ਕੇ ਲਿਖ ਆਇਓ, ਠੀਕ ਹੈ। ਨਿੱਕੀ ਕਹਾਣੀ ਦੇ ਵਿੱਚ ਪ੍ਰਭਾਵ ਦੀ ਏਕਤਾ ਤੋਂ ਕੀ ਭਾਵ ਹੈ? ਤਾਂ ਨਿੱਕੀ ਕਹਾਣੀ ਬਾਰੇ ਜਿਹੜਾ ਹੈ, ਨਿੱਕੀ ਕਹਾਣੀ ਦਾ ਪ੍ਰਭਾਵ ਕਿੱਦਾਂ ਦਾ ਹੁੰਦਾ? ਮਤਲਬ ਛੋਟੀ ਹੁੰਦੀ ਹੈ, ਇੱਕ ਸਿਟਿੰਗ 'ਚ ਪੜ੍ਹੀ ਜਾਂਦੀ ਹੈਗੀ ਹੈ, ਸੰਦੇਸ਼ ਦੇਣ ਵਾਲੀ ਹੁੰਦੀ ਹੈਗੀ ਹੈ, ਇਹਦੇ ਵਿੱਚ ਕਰੈਕਟਰਸ ਜਿਹੜੇ ਨੇ ਬਹੁਤ, ਪਾਤਰ ਜਿਹੜੇ ਆ ਬਹੁਤ ਘੱਟ ਹੁੰਦੇ ਨੇ। ਤਾਂ ਇੱਦਾਂ ਤੁਸੀਂ ਜਿਹੜਾ ਲਿਖ ਕੇ ਆ ਸਕਦੇ ਹੋ। ਵਿਸ਼ੇ ਦੇ ਪੱਖ ਤੋਂ ਪੰਜਾਬੀ ਕਿੱਸੇ ਕਿੰਨੇ ਦੇ ਪ੍ਰਕਾਰ ਦੇ ਹੁੰਦੇ ਨੇ? ਤੇ ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਕਿੱਸੇ ਵਾਲਾ ਜਿਹੜਾ ਆਪਾਂ ਕੁਐਸਚਨ ਕੀਤਾ ਨਾ, ਕਾਫੀਆਂ, ਕਿੱਸਾ, ਹੈ ਨਾ, ਤਾਂ ਉਹਦੇ ਵਿੱਚੋਂ ਇਹ ਮੈਂ ਕਰਵਾਇਆ ਹੋਇਆ। ਨਿੱਕੀ ਕਹਾਣੀ ਤੇ ਨਾਵਲ ਦੀ ਤੁਲਨਾ ਕਰੋ। ਹੁਣੇ ਦੱਸ ਕੇ ਹਟੀ ਹਾਂ, ਨਿੱਕੀ ਕਹਾਣੀ ਜਿਹੜੀ ਇੱਕੋ ਬੈਠਕ ਦੇ ਵਿੱਚ, ਦੋ ਬੈਠਕਾਂ 'ਚ ਮੁੱਕ ਜਾਂਦੀ ਆ। ਨਾਵਲ ਕਾਫੀ ਸਾਰੀਆਂ ਬੈਠਕਾਂ, ਮਤਲਬ ਕਾਫੀ ਸਾਰੀਆਂ ਸਿਟਿੰਗਸ ਦੇ ਵਿੱਚ ਆਪਾਂ ਪੜ੍ਹਿਆ, ਮਹੀਨਾ ਵੀ ਲੱਗ ਜਾਂਦਾ ਹੈ ਨਾ, 10 ਦਿਨ ਵੀ ਲੱਗ ਜਾਂਦੇ ਨੇ। ਤੇ ਨਿੱਕੀ ਕਹਾਣੀ ਆਪਾਂ 2 ਦਿਨਾਂ ਦੇ ਵਿੱਚ ਕੰਪਲੀਟ ਕਰ ਲੈਂਦੇ ਹਾਂ। ਨਿੱਕੀ ਕਹਾਣੀ ਕੁਝ ਨਾ ਕੁਝ ਸੰਦੇਸ਼ ਦੇਣ ਵਾਲੀ ਹੁੰਦੀ ਹੈ, ਇੱਕ ਹੀ ਪੱਖ ਦੇ ਉੱਤੇ ਆਧਾਰਿਤ ਹੁੰਦੀ ਹੈ। ਨਾਵਲ ਦੇ ਵੱਖ-ਵੱਖ ਪੱਖ ਹੋ ਸਕਦੇ ਨੇ, ਠੀਕ ਹੈ। ਤੇ ਨਿੱਕੀ ਕਹਾਣੀ ਬਹੁਤ ਸਰਲ, ਸਪਸ਼ਟ ਤੇ ਤੇਜ਼ ਗਤੀ ਵਾਲੀ ਹੁੰਦੀ ਹੈ, ਠੀਕ ਹੈ। ਇੱਕਦਮ ਯਕਾ ਯਕ ਅਚਾਨਕ ਹੀ ਬਦਲ ਜਾਂਦਾ। ਨਾਵਲ ਦੇ ਵਿੱਚ ਹੌਲੀ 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 ਜਿਹੜਾ ਹੈ ਇਹ ਅੱਗੇ ਜਿਹੜਾ ਹੈਗਾ ਵੱਧਦਾ, ਠੀਕ ਹੈ। 2023 ਦੇ ਵਿੱਚ ਕਿਹੜੇ ਕੁਐਸਚਨ ਆਏ ਸੀਗੇ? ਤਾਂ ਦੇਖੋ, ਭਾਗ ਊੜਾ 'ਚ ਕੁਐਸਚਨ ਆਏ ਸੀਗੇ, 18ਵੀਂ ਸਦੀ, 1701 ਤੋਂ ਲੈ ਕੇ 1800 ਸਦੀ ਜਿਹੜੀ ਹੈ ਨਾ, ਇਹ 18ਵੀਂ ਸਦੀ ਕਹਾਈ ਜਾਊਗੀ, ਠੀਕ ਹੈ। ਇਹ ਧਿਆਨ ਨਾਲ ਦੇਖ ਲਿਓ। ਸੂਫੀ ਕਾਵਿ ਦੇ ਬਾਰੇ ਜਿਹੜਾ ਹੈ ਵਿਸਤਾਰ ਪੂਰਵਕ ਜਾਣਕਾਰੀ ਦਿਓ। ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ, ਬਹੁਤ ਈਜ਼ੀ ਦੇ ਵੇ ਦੇ ਨਾਲ ਇਹ ਕੰਪਲੀਟ ਹੋ ਜਾਣਾ। ਦੇਖੋ, ਸੂਫੀ ਕਾਵਿ ਜਿਹੜੇ 18ਵੀਂ ਸਦੀ ਦੇ ਸੀਗੇ ਕਵੀ, 19ਵੀਂ ਸਦੀ ਦੇ ਸੀ, ਛੋਟੇ ਪ੍ਰਸ਼ਨ ਉੱਤਰ ਵੀ ਇਹਦੇ ਚੋਂ ਆ ਸਕਦੇ ਨੇ। ਈਸਾਈ ਮਿਸ਼ਨਰੀਆਂ ਵਾਲਾ ਦੇਖੋ, ਪਿਛਲੇ 2 ਸਾਲਾਂ ਤੋਂ ਰਿਪੀਟ ਹੋ ਰਿਹਾ, ਇਸ ਸਾਲ ਵੀ ਆ ਸਕਦਾ ਹੈ। ਈਸਾਈ ਮਿਸ਼ਨਰੀਆਂ ਨੇ ਆਧੁਨਿਕ ਪੰਜਾਬੀ ਸਾਹਿਤ 'ਚ ਕੀ ਯੋਗਦਾਨ ਦਿੱਤਾ? 19ਵੀਂ ਸਦੀ ਦੇ ਪਹਿਲੇ ਅੱਧ ਦੇ ਵਿੱਚ ਰਚੇ ਗਏ ਪੰਜਾਬੀ ਵੀਰ ਕਾਵਿ ਉੱਤੇ ਚਾਨਣਾ ਪਾਓ। ਤਾਂ ਵੀਰ ਕਾਵਿ ਹੈ ਨਾ ਜਿਹੜਾ, ਉਹਦੇ ਵਿੱਚ ਜਿਹੜੇ ਜਿਹੜੇ ਦੇ ਨਾਮ ਨੇ ਉਹ ਸਾਰਾ ਕਰਕੇ ਆਉਣਾ। 18ਵੀਂ ਸਦੀ ਦੀ ਜਿਹੜੀ ਹੈ ਪੰਜਾਬੀ ਵਾਰਤਕ ਧਾਰਾ ਦੇ ਬਾਰੇ ਲਿਖੋ, ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਵਾਰਤਕ ਧਾਰਾ। 1851 ਤੋਂ 1900 ਸਦੀ ਤੱਕ ਪੰਜਾਬੀ ਕਿੱਸਾ ਕਾਵਿ ਤੋਂ ਜਾਣੂ ਕਰਾਓ। ਤਾਂ ਕਿੱਸੇ ਵਾਲਾ ਕੁਐਸਚਨ ਪੱਕਾ ਆਉਂਦਾ, ਜ਼ਰੂਰ ਕਰ ਲਿਓ। ਈਸਾਈ ਮਿਸ਼ਨਰੀਆਂ ਵਾਲਾ ਬਹੁਤ ਜ਼ਿਆਦਾ ਜਿਹੜਾ ਹੈ ਆਉਂਦਾ, ਵੀਰ ਕਾਵਿ ਵਾਲਾ ਬਹੁਤ ਜ਼ਿਆਦਾ ਆਉਂਦਾ, ਠੀਕ ਹੈ। ਤੇ ਇਹ ਦੇਖੋ ਕਿੰਨੇ ਆਸਾਨ ਕੁਐਸਚਨ ਪੁੱਛੇ ਹੋਏ ਨੇ। ਜੰਗਨਾਮਾ, ਕਾਫੀ, ਨਿਬੰਧ। ਤਾਂ ਨਿਬੰਧ, ਇਹ ਚੀਜ਼ ਸੋਚ ਲਓ, ਨਿਬੰਧ ਬਾਰ-ਬਾਰ ਆ ਰਿਹਾ ਹੈ। ਬਹੁਤ ਈਜ਼ੀ ਵੇ ਦੇ ਨਾਲ ਲਿਖਿਆ ਜਾਂਦਾ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀ ਹੈ ਇਹ। ਇਹਨੂੰ ਬਾਰ-ਬਾਰ ਤੁਸੀਂ, ਮੈਂ ਕਹਿ ਰਹੀ ਹਾਂ ਕਿ ਇਹਨੂੰ ਕਰਕੇ ਐ ਨਾ ਸੋਚਿਓ ਕਿ ਛੋਟਾ ਜਿਹਾ ਆ ਗਿਆ ਜੰਗਨਾਮਾ, ਇਹ ਕਰ ਦਾਂਗੇ, ਕਾਫੀ ਆ ਗਿਆ, ਬਿਲਕੁਲ ਛੋਟਾ ਜਿਹਾ 1.5 ਪੇਜ ਦਾ ਬਣਾ ਕੇ ਆ ਦਾਂਗੇ। ਨਹੀਂ, ਨਿਬੰਧ ਦੇ ਵਿੱਚ ਕਾਫੀ ਕੁਝ ਤੁਸੀਂ ਲਿਖ ਸਕਦੇ ਹੋ। ਤੁਸੀਂ ਇੱਕ ਵਾਰ ਲਿਖਣਾ ਸਟਾਰਟ ਕਰੋਗੇ, ਕਾਫੀ ਕੁਝ ਇਹ 'ਚ ਲਿਖਿਆ ਜਾਊਗਾ, 3, 3.5, 4 ਸ਼ੀਟਾਂ ਭਰ ਦੋਗੇ, ਠੀਕ ਹੈ। ਤਾਂ ਇਹਦੇ ਵਿੱਚ ਕਾਫੀ ਉਹ ਚੀਜ਼ ਚੁਣਿਓ ਜਿਹੜੀ ਈਜ਼ੀ ਹੋਵੇ ਤੇ ਨਾਲ ਲਿਖੀ ਜਾਵੇ, ਛੋਟੇ ਉੱਤੇ ਨਾ ਜਾਇਓ। ਤੇ ਸੋਹਿੰਦਰ ਸਿੰਘ ਵਣਜਾਰਾ ਬੇਦੀ ਦੇ ਨਿਬੰਧ ਦੇਸ਼ ਅਤੇ ਲੋਕ ਦਾ ਸਾਰ ਲਿਖੋ। ਦੇਖੋ, ਛੋਟਾ ਜਿਹਾ ਕੁਐਸਚਨ ਆਇਆ ਇਹ, ਤੇ ਬਹੁਤਾ ਜ਼ਿਆਦਾ ਇਹਦੇ 'ਚ ਲਿਖ ਨਹੀਂ ਸਕਦੇ, ਲੇਕਿਨ ਫਿਰ ਵੀ ਦੇਖੋ ਬਹੁਤ ਈਜ਼ੀ ਵੇ ਦੇ ਨਾਲ। ਮਲਵਈ ਮਰਦਾਂ ਦਾ ਗਿੱਧਾ ਬਹੁਤ ਇੰਪੋਰਟੈਂਟ ਹੈ। ਪੰਜਾਬੀ ਸੱਭਿਆਚਾਰ ਦਾ ਮੌਲਿਕ ਮੁਹਾਂਦਰਾ ਵਿੱਚ ਕਿਸ ਵਿਸ਼ੇ ਨੂੰ ਜਿਹੜਾ ਹੈ ਛੋਹਿਆ ਗਿਆ? ਤੇ ਇੱਕੋ ਕੁਐਸਚਨ ਆਪਾਂ ਨੇ ਕਰਨਾ।
ਤੇ ਕਿੱਸਾ ਮੁਕਬਲ ਬਾਰੇ ਜਿਹੜਾ ਕਿੱਸਾਕਾਰ ਮੁਕਬਲ ਦੇ ਬਾਰੇ ਸੰਖੇਪ ਨੋਟ ਲਿਖੋ। ਤਾਂ ਦੇਖੋ, ਮੁਕਬਲ ਦੇ ਬਾਰੇ ਕਹਿਣ ਦਾ ਮਤਲਬ ਤੁਹਾਨੂੰ ਜਿੰਨੇ ਵੀ ਵਾਰ ਸਾਹਿਤ 'ਚ ਕਰਾਏ ਨੇ, ਜਿੰਨਾ ਕਿੱਸਾਕਾਰ ਕਰਾਏ ਨੇ, ਸੂਫੀ ਵਿਚਾਰਧਾਰਕ ਕਰਾਏ ਨੇ, ਇਹ ਸਾਰੇ ਤੁਹਾਨੂੰ ਪੁੱਛੇ ਜਾ ਸਕਦੇ ਨੇ। ਤਾਂ ਹੀ ਮੈਂ ਤੁਹਾਨੂੰ ਬਹੁਤ ਡੀਪਲੀ ਕਰਵਾਏ ਨੇ ਹੈਂਡ ਰਿਟਨ ਨੋਟਸ ਦੇ ਥਰੂ। ਪੀਰ ਮੁਹੰਮਦ ਰਚਿਤ ਚੱਠਿਆਂ ਦੀ ਵਾਰ ਦੇ ਬਾਰੇ ਦੱਸੋ, ਠੀਕ ਹੈ। 19ਵੀਂ ਸਦੀ ਦੇ ਪਿਛਲੇ ਅੱਧ ਦੇ ਵਿੱਚ 1851 ਤੋਂ 1900 ਸਦੀ ਦੇ ਵਿੱਚ ਜਿਹੜਾ ਹੈ ਵਾਰਤਾਕਾਰਾਂ ਦੇ ਨਾਂ ਲਿਖੋ। ਤਾਂ ਮਤਲਬ ਵਾਰਤਾਕਾਰ ਤੇ ਉਹਨਾਂ ਨੇ ਕੀ ਕੀ ਲਿਖਿਆ ਹੈਗਾ, ਠੀਕ ਹੈ, ਤਾਂ ਉਹਨਾਂ ਦੇ ਬਾਰੇ ਲਿਖ ਦੇਣਾ। ਜੰਗਨਾਮਾ ਸਿੰਘਾਂ ਅਤੇ ਫਿਰੰਗੀਆਂ ਦੇ ਬਾਰੇ ਸੰਖੇਪ ਜਾਣਕਾਰੀ ਦਿਓ। ਤੇ ਇਹ ਜਿਹੜਾ ਜੰਗਨਾਮਾ ਹੈ, ਕਿਹਨੇ ਲਿਖਿਆ ਹੋਇਆ, ਠੀਕ ਹੈ, ਉਹਦਾ ਨਾਮ ਦੇ ਕੇ ਫਿਰ ਉਸ ਤੋਂ ਬਾਅਦ 'ਚ ਜਿਹੜਾ ਹੈ ਸਿੱਖਾਂ ਅਤੇ ਫਿਰੰਗੀਆਂ ਦੇ ਬਾਰੇ ਹੈ। ਤੇ ਇਹਦੇ ਵਿੱਚ ਜਿਹੜਾ ਹੈ ਸਿੱਖਾਂ ਦੇ ਬਹਾਦਰੀ ਦਾ, ਗੌਰਵ ਦਾ ਗੁਣਗਾਨ ਜਿਹੜਾ ਹੈ ਕੀਤਾ ਗਿਆ ਅਤੇ ਨਾਲ ਇਹ ਵੀ ਦੱਸਿਆ ਵੀ ਉਹਨਾਂ ਨੇ ਕਿੱਦਾਂ ਜਿਹੜਾ ਹੈਗਾ ਅੰਗਰੇਜ਼ਾਂ ਨੂੰ ਜਿਹੜਾ ਹੈ ਛੱਕੇ ਛੁਡਾਤੇ ਸੀ ਉਹਨਾਂ ਦੇ, ਠੀਕ ਹੈ। ਸਿੰਘ ਸਭਾ ਲਹਿਰ ਦੇ ਬਾਰੇ ਤੁਸੀਂ ਕੀ ਜਾਣਦੇ ਹੋ? ਇਹ ਵੀ ਕੁਐਸਚਨ ਜਿਹੜਾ ਤੁਹਾਨੂੰ ਇੱਦਾਂ ਹੀ ਪੁੱਛ ਲਿਆ ਗਿਆ ਤੇ ਇਹ ਆਪਣੇ ਉਹਦੇ ਵਿੱਚ ਨਹੀਂ ਹੈ, ਲੇਕਿਨ ਫਿਰ ਵੀ ਆਪਾਂ ਨੇ ਸਿੰਘ ਸਭਾ ਲਹਿਰ ਦੇ ਬਾਰੇ ਜ਼ਰੂਰ ਲਿਖ ਕੇ ਆਉਣਾ। ਸੱਭਿਆਚਾਰ ਤੋਂ ਕੀ ਭਾਵ ਹੈ? ਇਹ ਬਾਰ-ਬਾਰ ਕੁਐਸਚਨ ਆ ਰਿਹਾ, ਸੱਭਿਆਚਾਰ, ਸੱਭਿਅਤਾ, ਹੈ ਨਾ, ਤੇ ਇਹ ਜ਼ਰੂਰ ਪੜ੍ਹ ਲਿਓ। ਪੰਜਾਬੀ ਕਿੱਸਿਆਂ ਦੇ ਕੋਈ ਚਾਰ ਸਾਂਝੇ ਲੱਛਣ ਦੱਸੋ। ਤਾਂ ਇਹਨਾਂ ਨੇ ਇਸ਼ਕ, ਪਰਮਾਤਮਾ ਦੇ ਬਾਰੇ ਜ਼ਿਆਦਾਤਰ ਦੱਸਿਆ ਹੈਗਾ, ਹੈ ਨਾ। ਤੇ ਜਿਹੜੇ ਪਿਛਲੇ ਹੋਏ ਨੇ ਤਾਂ ਉਹਨਾਂ ਨੇ ਤਾਂ ਪਰਮਾਤਮਾ ਦੇ ਨਾਲ ਜਿਹੜਾ ਹੈ ਜੋੜੇ, ਜਿਹੜੇ ਮੁੱਢਲੇ ਵਾਲੇ ਹੋਏ ਨੇ ਉਹਨਾਂ ਨੇ ਇਸ਼ਕ ਨੂੰ ਵੀ ਜਿਹੜਾ ਹੈ ਨਾਲ ਜੋੜਿਆ ਹੋਇਆ, ਹੈ ਨਾ, ਤੇ ਸੁੰਦਰਤਾ ਵਗੈਰਾ ਦਾ ਗੁਣਗਾਨ ਕੀਤਾ, ਪਲੱਸ ਜਿਹੜਾ ਉਸ ਸਮੇਂ ਦਾ ਵੀ ਥੋੜ੍ਹਾ ਥੋੜ੍ਹਾ ਪਤਾ ਲੱਗਦਾ ਹੈ ਨਾ। ਤੇ ਛੋਪ ਪਾਉਣਾ ਕੀ ਹੁੰਦਾ ਹੈ? ਡਾਕਟਰ ਨਾਹਰ ਸਿੰਘ ਦੀਆਂ ਕੋਈ ਵੀ ਦੋ ਰਚਨਾਵਾਂ। ਤਾਂ ਦੇਖੋ ਕਿੰਨਾ ਇਹਨਾਂ ਨੇ ਟਫ ਕੁਐਸਚਨ ਪੁੱਛਿਆ, ਡਾਕਟਰ ਨਾਹਰ ਸਿੰਘ ਦੀਆਂ ਕੋਈ ਵੀ ਚਾਰ ਰਚਨਾਵਾਂ, ਠੀਕ ਹੈ। ਛਿੰਝ ਕੀ ਹੁੰਦੀ ਹੈਗੀ ਹੈ? ਤਾਂ ਕਿੱਸਾ ਕਾਵਿ ਰੂਪ ਦੇ ਬਾਰੇ ਦੱਸੋ। ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਛਿੰਝ ਕੀ ਹੁੰਦੀ ਹੈ, ਠੀਕ ਹੈ। ਤੇ ਫਿਰ ਮੈਂ ਤੁਹਾਨੂੰ ਅਗਰ ਥੋੜ੍ਹਾ ਗਲਤ ਹੋਇਆ ਆ ਤਾਂ ਮੈਂ ਤੁਹਾਨੂੰ ਕਰੈਕਟ ਕਰ ਦਾਂਗੀ, ਠੀਕ ਹੈ। ਕਿੱਸਾ ਕਾਵਿ ਰੂਪ ਦੇ ਬਾਰੇ ਦੱਸੋ, ਨਿੱਕੀ ਕਹਾਣੀ ਦੇ ਤੱਤਾਂ ਦੇ ਬਾਰੇ ਦੱਸੋ, ਨਾਵਲ ਦੇ ਤੱਤ ਇਹ ਪੁੱਛ ਸਕਦੇ ਨੇ, ਕਾਫੀ ਦੇ ਤੱਤ, ਕਿੱਸੇ ਦੇ ਤੱਤ ਜਿਹੜੇ ਆ ਪੁੱਛ ਸਕਦੇ ਨੇ। ਜੰਗਨਾਮਾ ਕਿਸ ਰਚਨਾ ਨੂੰ ਕਿਹਾ ਜਾਂਦਾ ਜਿਹੜੀ ਜੰਗ ਤੇ ਆਧਾਰਿਤ ਹੋਵੇ? ਤਾਂ ਬਾਰ-ਬਾਰ ਇਹ ਵਾਲਾ ਕੁਐਸਚਨ ਵੀ ਆ ਰਿਹਾ ਜੰਗ ਵਾਲਾ, ਤੇ ਇਹ ਵੀ ਜ਼ਰੂਰ ਪੜ੍ਹ ਲਿਓ। ਹਾਸ਼ਮ ਦੇ ਜੀਵਨ ਬਹੁਤ ਇੰਪੋਰਟੈਂਟ ਹੈ, ਹਾਸ਼ਮ ਹੋ ਗਿਆ, ਵਾਰਿਸ ਸ਼ਾਹ ਹੋ ਗਿਆ, ਮੁਕਬਲ ਹੋ ਗਏ, ਹੈ ਨਾ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਹਾਸ਼ਮ ਦੇ ਜੀਵਨ ਤੇ ਰਚਨਾ ਬਾਰੇ ਦੱਸੋ। ਇਹਨਾਂ ਦੇ ਜੀਵਨ ਦੇ ਬਾਰੇ ਲਿਖ ਕੇ ਉਸ ਤੋਂ ਬਾਅਦ ਇੱਕ ਦੋ ਰਚਨਾਵਾਂ ਇਹਨਾਂ ਦੀਆਂ ਤੁਸੀਂ ਦੇਖ ਕੇ ਲਿਖ ਦੇਣੀਆਂ ਨੇ, ਠੀਕ ਹੈ, ਜਿਹੜੀਆਂ ਵੀ ਤੁਹਾਨੂੰ ਯਾਦ ਹੋਣਗੀਆਂ। ਕਿੱਸਾ ਕਾਵਿ ਨੂੰ ਬਿਰਤਾਂਤਕ ਕਾਵਿ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਇੱਕ ਕਹਾਣੀ ਦੇ ਉੱਤੇ ਆਧਾਰਿਤ ਹੁੰਦੇ ਨੇ, ਕਿਸੇ ਕਿੱਸੇ ਦੇ ਉੱਤੇ ਆਧਾਰਿਤ ਹੁੰਦੇ ਨੇ, ਤਾਂ ਕਰਕੇ ਜਿਹੜਾ ਹੈ ਬਿਰਤਾਂਤਕ ਇਹਨੂੰ ਕਿਹਾ ਜਾਂਦਾ, ਕਿਉਂਕਿ ਇਹਦੇ ਵਿੱਚ ਡਿਸਕ੍ਰਾਈਬ ਕੀਤਾ ਜਾਂਦਾ, ਬਿਰਤਾਂਤ ਲਿਖਿਆ ਜਾਂਦਾ ਕਿਸੇ ਵੀ ਕਹਾਣੀ ਦਾ, ਠੀਕ ਹੈ। ਇਸ ਤੋਂ ਇਲਾਵਾ ਅਗਰ ਤੁਹਾਨੂੰ ਕੋਈ ਵੀ ਦਿੱਕਤ ਹੈ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਮਿਲਦੇ ਨਵੇਂ ਵੀਡੀਓ ਦੇ ਨਾਲ।